ਆਪਣੇ ਚੈਨਲ ਤੇ ਹੈ ਫਿਰ ਸਵਾਗਤ ਤੁਹਾਡਾ, ਦਿਲੋਂ ਧੰਨਵਾਦ ਦਰਸ਼ਕਾਂ ਦਾ। ਅੱਜ ਆਪਾਂ ਪਿੰਡ ਬਹਿਣੀਵਾਲ, ਜਿੱਥੇ ਬਾਈ ਪਾਲ ਦਾ ਰੈਸਟੋਰੈਂਟ ਹੈ। ਬਾਈ ਨੇ ਛੋਟੇ ਜਿਹੇ ਕੰਮ ਤੋਂ ਸਟਾਰਟ ਕੀਤਾ ਸੀ ਤੇ ਅੱਜ ਮਿਹਨਤ ਕੀਤੀ ਬਾਈ ਨੇ, ਕਾਫੀ ਸਾਲ ਮਿਹਨਤ ਕਰਨ ਤੋਂ ਬਾਅਦ ਆਪਣਾ ਪੂਰਾ ਰੈਸਟੋਰੈਂਟ ਬਣਾ ਲਿਆ। ਰੈਸਟੋਰੈਂਟ ਦੇ ਵਿੱਚ ਹੈਗਾ 500-600 ਬੰਦੇ ਦਾ ਪ੍ਰਬੰਧ। ਜੇ ਕਿਸੇ ਨੇ ਮਿੰਨੀ ਵਿਆਹ ਕਰਨਾ ਹੈ, ਕੋਈ ਅੰਗੇਜਮੈਂਟ ਕਰਨੀ ਹੈ, ਕੋਈ ਛੋਟੇ ਪ੍ਰੋਗਰਾਮ ਕਰਨੇ ਨੇ, ਕਿਟੀ ਪ੍ਰੋਗਰਾਮ ਜਿਹਨੂੰ ਆਪਾਂ ਕਹਿ ਦਿੰਦੇ ਆ, ਬਾਈ ਕੋਲੇ ਹਰੇਕ ਚੀਜ਼ ਅਵੇਲੇਬਲ ਹੈ। ਜਦੋਂ ਬਾਈ ਨਾਲ ਆਪਾਂ ਇੱਕ ਵਾਰੀ ਆ ਕੇ ਬਾਈ ਕੋਲੇ ਆਪਾਂ ਆ ਗਏ ਨਾ ਰੈਸਟੋਰੈਂਟ ਤੇ, ਤਾਂ ਹਰੇਕ ਚੀਜ਼ ਬਾਈ ਕੋਲੇ ਅਵੇਲੇਬਲ ਹੈ ਤੇ ਮਿੰਨੀ ਪ੍ਰੋਗਰਾਮਾਂ ਦਾ ਪੂਰਾ ਪ੍ਰਬੰਧ ਹੈ। ਅੱਗੇ ਸੀਜ਼ਨ ਆਵੇਗਾ ਵਿਆਹਾਂ ਦਾ, ਸਟਾਰਟ ਹੋ ਗਿਆ ਹੈ। ਤੇ ਪਾਲ ਨਾਲ ਸਾਡੀ ਹੈਗੀ ਮਿੱਤਰਤਾ, ਨੇੜੇ ਦਾ ਮਿੱਤਰ ਹੈ ਪਾਲ ਆਪਣਾ। ਤੇ ਬਾਈ ਦੀ ਲੋਕੇਸ਼ਨ ਹੈਗੀ ਹੈ ਮਾਨਸਾ ਤਲਵੰਡੀ ਰੋਡ ਦੇ ਉੱਤੇ, ਪਿੰਡ ਬਹਿਣੀਵਾਲ। ਬਾਈ ਨਾਲ ਆਪਾਂ ਅੱਗੇ ਗੱਲ ਦਿਖਾਵਾਂਗੇ ਤੁਹਾਨੂੰ, ਹਾਲ ਵਗੈਰਾ ਵੀ ਦਿਖਾਵਾਂਗੇ ਜਿਹੜੇ 'ਚ ਬਾਈ ਪ੍ਰੋਗਰਾਮ ਕਰਦਾ ਆਪਦੇ। ਤੇ ਇਹ ਲੋਕੇਸ਼ਨ ਤੁਹਾਨੂੰ ਬਾਹਰੋਂ ਸਾਰੇ ਕੈਮਰਾਮੈਨ ਦਿਖਾਊਗਾ। ਤਲਵੰਡੀ ਸਾਬੋ ਮਾਨਸਾ ਰੋਡ ਹੈ, ਇਹ ਹੈਗਾ ਤਲਵੰਡੀ ਸਾਬੋ ਮਾਨਸਾ ਰੋਡ। ਬਾਈ ਦਾ ਤੁਹਾਨੂੰ ਹਾਲ ਅੰਦਰੋਂ ਵੀ ਦਿਖਾਵਾਂਗੇ। ਇੱਕ ਬਾਈ ਕੋਲੇ ਬਣਿਆ ਹੋਇਆ ਬੀਅਰ ਬਾਰ। ਬੀਅਰ ਬਾਰ ਤੇ ਸ਼ਾਮ ਨੂੰ ਜਿਸਨੇ ਵੀ ਆਪਣਾ ਦਰਸ਼ਨ ਦੇਣੇ ਹੋਣ, ਵਧੀਆ ਬੀਅਰ ਬਾਰ ਬਣਿਆ। ਬੀਅਰ ਬਾਰ ਵੀ ਤੁਹਾਨੂੰ ਅੰਦਰੋਂ ਦਿਖਾਵਾਂਗੇ। ਤੇ ਬਾਈ ਨਾਲ ਆਪਾਂ 2-4 ਮਿੰਟ ਗੱਲਬਾਤ ਵੀ ਕਰਾਂਗੇ ਪਾਲ ਨਾਲ, ਵੀ ਬਾਈ ਕਿਵੇਂ ਅਰੇਂਜਮੈਂਟ ਕਰਦਾ ਹੈ, ਕਿਵੇਂ ਕਿਵੇਂ ਪ੍ਰੋਗਰਾਮਾਂ ਨੂੰ ਆਪਦਿਆਂ ਨੂੰ ਭੁਗਤਾਉਂਦਾ ਹੈ। ਬਾਈ ਕੋਲ ਸਾਰੇ ਸੈਟਿੰਗ ਹੈਗੀ ਆ ਤੇ ਆਪਾਂ ਅੰਦਰ ਚੱਲ ਕੇ ਇੱਕ ਵਾਰੀ ਦਿਖਾਵਾਂਗੇ ਬਾਈ ਦਾ ਹਾਲ ਜਿਹੜੇ ਦੇ ਵਿੱਚ ਬਾਈ ਪ੍ਰੋਗਰਾਮ ਕਰਦਾ। ਸਟੇਜ ਵੀ ਅੰਦਰ ਲੱਗੀ ਹੋਈ ਹੈ ਤੇ ਆਪਾਂ ਅੰਦਰ ਚੱਲਾਂਗੇ, ਬਾਈ ਨਾਲ 2-4 ਮਿੰਟ ਗੱਲਬਾਤ ਵੀ ਕਰਾਂਗੇ। ਬਾਈ ਦਾ ਮੇਨ ਦਰਵਾਜ਼ਾ, ਅੰਦਰੋਂ ਆਪਾਂ ਹਾਲ ਦਿਖਾਵਾਂਗੇ ਜਿਹਦੇ ਵਿੱਚ ਛੋਟੇ ਪ੍ਰੋਗਰਾਮ, ਕਿੱਟੀ ਪ੍ਰੋਗਰਾਮ ਜਿਹੜੇ ਉਹ ਕੀਤੇ ਜਾਂਦੇ। ਇੱਥੇ ਬਾਈ ਦਾ ਕਾਊਂਟਰ ਹੈ ਜਿੱਥੇ ਬਹਿੰਦਾ ਹੈ। ਅੱਗੇ ਹੈਗਾ ਜੀ ਹਾਲ ਜਿੱਥੇ ਪ੍ਰੋਗਰਾਮ ਬਾਈ ਕਰਦਾ ਹੈ। 500 ਬੰਦੇ ਦਾ ਬਾਈ ਕੋਲੇ ਅਰੇਂਜਮੈਂਟ ਹੈਗਾ। ਬਾਈ ਨੇ ਮਿਹਨਤ ਕਰੀ ਹੈ, ਛੋਟੇ ਜਿਹੇ ਮੰਨ ਲਓ ਸਿਸਟਮ ਤੋਂ ਬਾਈ ਨੇ ਮਿਹਨਤ ਦੇ ਨਾਲ ਕਾਫੀ ਸਾਲ ਮਿਹਨਤ ਕਰੀ ਹੈ। 12-13 ਸਾਲ ਦੀ ਮਿਹਨਤ ਤੋਂ ਬਾਅਦ ਬਾਈ ਨੇ ਅੰਦਰ ਹਾਲ ਬਣਾਇਆ ਹੋਇਆ ਵਧੀਆ, ਜਿੱਥੇ 500-600 ਬੰਦੇ ਦਾ ਅਰੇਂਜਮੈਂਟ ਹੈਗਾ। ਤੇ ਇੱਧਰ ਬੀਅਰ ਬਾਰ ਵੀ ਹੈਗਾ, ਤੁਹਾਨੂੰ ਥੋੜਾ ਬੀਅਰ ਬਾਰ ਦੀ ਵੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ। ਇਹ ਤੋਂ ਬਾਅਦ ਬਾਈ ਪਾਲ ਨਾਲ ਆਪਾਂ ਗੱਲਬਾਤ ਕਰਾਂਗੇ। ਕੁਛ ਤਾਂ ਆਪਾਂ ਬਾਈ ਦਾ ਹਾਲ ਤੁਹਾਨੂੰ ਅੰਦਰੋਂ ਦਿਖਾਇਆ ਨਾ ਵੀ ਅੰਦਰੋਂ ਬਾਈ ਨੇ ਇਹ ਹੈਗੇ ਅੰਦਰ ਸੈਟਿੰਗ, ਮੰਨ ਲਓ ਜਿਹੜਾ ਕੋਈ ਪ੍ਰੋਗਰਾਮ ਕਰਨਾ ਹੁੰਦਾ ਹੈ, ਕਿਉਂਕਿ ਮਠਿਆਈ ਵਗੈਰਾ ਸਾਰਾ ਕੁਛ। ਬਾਈ ਨੇ ਬਾਹਰ ਟੈਂਟ ਲਾਇਆ ਹੋਇਆ ਹੈ। ਬਾਹਰ ਟੈਂਟ ਦੇ ਵਿੱਚ ਜਿੰਨਾ ਆਪਾਂ ਪ੍ਰੋਗਰਾਮ ਕਰਨਾ ਹੁੰਦਾ, ਕੋਈ ਸਟੇਜ ਵਗੈਰਾ ਲਾ ਕੇ ਉਹ ਸਾਰਾ ਬਾਈ ਇੱਥੇ ਸਟੇਜ ਲਵਾ ਦਿੰਦਾ ਹੈ ਜਾਂ ਆਪਦੇ ਇਸ ਟੈਂਟ ਦੇ ਵਿੱਚ ਸਾਰੀ ਸੈਟਿੰਗ ਵਿਆਹ ਦੀ, ਕਿਟੀ ਪ੍ਰੋਗਰਾਮ ਦੀ ਹੋ ਜਾਂਦੀ ਹੈ। ਤੇ ਹੁਣ ਆਪਾਂ ਬਾਈ ਕੋਲ ਜਾ ਕੇ 2-4 ਮਿੰਟ ਗੱਲਾਂ ਕਰਾਂਗੇ। ਬਾਈ ਕੋਲ ਆਪਣੇ ਪ੍ਰੋਗਰਾਮ ਵੀ ਪਹਿਲਾਂ ਲੱਗ ਚੁੱਕੇ ਨੇ, ਮੰਨ ਲਓ ਹਨਾ, ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਮਿੱਤਰ ਪਿਆਰਿਆਂ ਦੇ ਕਾਫੀ ਬਾਈ ਕੋਲ ਪ੍ਰੋਗਰਾਮ ਆਪਾਂ ਲਾਤੇ ਨੇ। ਤੇ ਬਾਈ ਬੜਾ ਸਾਫ ਸੁਥਰਾ ਕੰਮ ਕਰਦਾ ਹੈ। ਬਾਈ ਪਾਲ ਆ ਜਿਹੜਾ ਬੜਾ ਮਿਹਨਤੀ ਬੰਦਾ ਹੈ। ਮਿਹਨਤ ਨਾਲ ਹੀ ਇਹਨੇ ਛੋਟੇ ਜਿਹੇ ਇੱਕ ਚੀਜ਼ ਤੋਂ ਵੱਡੀ ਚੀਜ਼ ਬਣਾ ਲਈ ਹੈ, ਰੈਸਟੋਰੈਂਟ ਬਣਾ ਲਿਆ ਪੂਰਾ। ਕਿਉਂਕਿ ਪਹਿਲਾਂ ਛੋਟਾ ਜਿਹਾ ਇੱਕ ਢਾਬਾ ਹੁੰਦਾ ਸੀ, ਉੱਥੋਂ ਬਾਈ ਨੇ ਮਿਹਨਤ ਕਰ ਕਰ ਕਰਕੇ ਅੱਜ ਪੂਰਾ ਰੈਸਟੋਰੈਂਟ ਤਿਆਰ ਕਰ ਲਿਆ। ਤੇ ਬਾਈ ਕੋਲੇ ਕੁਆਲਿਟੀ, ਕੁਆਂਟੀਟੀ, ਕੁਆਲਿਟੀ ਹਰੇਕ ਚੀਜ਼ ਮਿਲਦੀ ਹੈ।
ਜੇਕਰ ਪਾਲ ਕੋਲੇ ਹਰੇਕ ਮੰਨ ਲਓ ਇੱਥੋਂ ਲਵੇ ਲਵੇ ਜਿੰਨੇ ਪਿੰਡ ਨੇ ਸਾਰੇ, ਜਿਵੇਂ ਸ਼ਾਮ ਨੂੰ ਕੋਈ ਰਿਸ਼ਤੇਦਾਰ ਕਿਸੇ ਦਾ ਆਇਆ, ਬਾਈ ਕੋਲੇ ਆ ਜਾਣਾ ਹਨਾ, ਵੀ ਉਹ ਹੈਗੀ ਇੱਕ ਮਿਹਨਤ। ਵਧੀਆ ਬਾਈ ਕੋਲੇ ਮਿਸਤਰੀ ਨੇ ਟੌਪ ਦੇ, ਨੇਪਾਲ ਤੋਂ ਪੂਰੇ ਟੌਪ ਦੇ ਮਿਸਤਰੀ ਰੱਖੇ ਹੋਏ ਨੇ। ਬਾਈ ਪਾਲ ਕੋਲੇ ਜਾ ਕੇ ਆਪਾਂ 2 ਮਿੰਟਾਂ ਲਈ ਫੇਰ ਗੱਲਬਾਤ ਕਰਾਂਗੇ। ਬਾਹਰ ਕੇ ਖੜਾ ਬਾਈ ਤੇ ਚੱਲਾਂਗੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਆਪਣੇ ਚੈਨਲ ਦੇ ਉੱਤੇ ਆਪਾਂ ਬਾਈ ਪਾਲ ਦੇ ਰੈਸਟੋਰੈਂਟ ਦੀ ਤੁਹਾਨੂੰ ਬਾਹਰੋਂ ਲੋਕੇਸ਼ਨ ਸਾਰੀ ਦਿਖਾਤੀ ਹੈ ਤੇ 2 ਮਿੰਟ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿਵੇਂ ਬਾਈ ਨੇ ਆਪਦੀ ਮਿਹਨਤ ਦੇ ਨਾਲ ਮੰਨ ਲਓ ਹਨਾ ਕੰਮ ਨੂੰ ਹੌਲੀ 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 ਅੱਗੇ ਵਧਾਇਆ ਹੈ। ਤੇ ਮਿਹਨਤ ਵੀ ਬੋਲਦੀ ਹੈ ਤੇ ਭਰਾ ਦਾ ਸਾਡੇ ਦਾ ਪਿਆਰ ਵੀ ਬੋਲਦਾ ਹੈ, ਕਿਉਂਕਿ ਬਾਈ ਦਾ ਲਵੇ ਲਵੇ ਸਾਰੇ ਪਿੰਡਾਂ 'ਚ ਸਤਿਕਾਰ ਹੈ, ਪਿਆਰ ਹੈ, ਨਿਮਰਤਾ ਹੈ। ਨਿਮਰਤਾ ਦੇ ਨਾਲ ਦੁਕਾਨਦਾਰੀਆਂ ਮਿੱਤਰੋ ਚੱਲਦੀਆਂ ਨੇ। ਤੇ ਲਵੇ ਲਵੇ ਜਿੰਨੇ ਆਪਣੇ ਪਿੰਡ ਨੇ ਸਾਰਿਆਂ ਨੂੰ ਆਪਾਂ ਆਪਣੇ ਚੈਨਲਾਂ ਰਾਹੀਂ ਦੱਸਾਂਗੇ ਵੀ ਬਾਈ ਪਾਲ ਕੋਲੇ ਆਓ ਤੇ ਵੱਧ ਤੋਂ ਵੱਧ ਫਾਇਦਾ ਉਠਾਓ, ਕਿਉਂਕਿ ਭਰਾ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ ਵੀ ਇੱਕ ਤਾਂ ਇਹਨਾਂ ਦੀ ਨਿਮਰਤਾ ਬੜੀ ਵੱਡੀ ਹੈ, ਫਿਰ ਇਹ ਜਿਵੇਂ ਵੀ ਜਿਵੇਂ ਕਿਸੇ ਨੂੰ ਸੰਤੁਸ਼ਟੀ ਹੁੰਦੀ ਹੈ ਉਵੇਂ ਹੀ ਬਾਈ ਪ੍ਰੋਗਰਾਮ ਕਰ ਦਿੰਦਾ ਹੈ, ਕਿਉਂਕਿ ਦੋ ਤਿੰਨ ਪ੍ਰੋਗਰਾਮ ਮੈਂ ਮੇਰੇ ਰਿਸ਼ਤੇਦਾਰਾਂ ਦੇ ਲਾਏ ਹੈ, ਮੈਨੂੰ ਬੜਾ ਵਧੀਆ ਲੱਗਿਆ ਬਾਈ ਕੋਲ ਪ੍ਰੋਗਰਾਮ ਲਾ ਕੇ, ਵੀ ਘਰੇ ਪ੍ਰੋਗਰਾਮ ਕਰਨ ਦੇ ਨਾਲੋਂ ਇੱਥੇ ਬੈਟਰ ਰਹਿੰਦਾ ਹੈ। ਨਾਲੇ ਤਾਂ ਆਪਾਂ ਨੂੰ ਘਰੇ ਖਰਚਾ ਜ਼ਿਆਦਾ ਪੈ ਜਾਂਦਾ ਹੈ। ਹੁਣ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨੀ ਤੁਹਾਡੇ ਕੋਲ ਅਰੇਂਜਮੈਂਟ ਹੈਗੀ ਹੈ ਤੇ ਕਿਵੇਂ ਕਿਵੇਂ ਤੁਸੀਂ ਉਹ ਅਗਲੇ ਨੂੰ ਅੱਗੇ ਵਿਆਹ ਦੇ ਛੋਟੇ ਪ੍ਰੋਗਰਾਮਾਂ ਵਾਸਤੇ, ਵਿਆਹ ਦੇ ਵੱਡੇ ਪ੍ਰੋਗਰਾਮਾਂ ਵਾਸਤੇ ਅਰੇਂਜਮੈਂਟ ਕਰਕੇ ਦਿੰਦੇ ਹੋ। ਬਾਈ ਨਾਲ ਆਪਾਂ 2 ਮਿੰਟ ਗੱਲਾਂ ਕਰਾਂਗੇ। ਬਾਈ ਪਾਲ, ਤੁਹਾਡਾ ਹੈਗਾ ਸਵਾਗਤ ਆਪਣੇ ਚੈਨਲ ਦੇ ਉੱਤੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਪਾਲ, ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਆਪਣੇ ਕੋਲੇ ਪੂਰਾ ਅਰੇਂਜਮੈਂਟ ਮੰਨ ਲਓ ਵਧੀਆ ਕਿੰਨੇ ਪ੍ਰੋਪਰ ਬੰਦਿਆਂ ਦਾ ਹੋ ਜਾਂਦਾ ਹੈ?
ਜਿਹੜਾ ਇਹ ਮੌਸਮ ਹੈ ਜੀ, ਇਹਦੇ ਵਿੱਚ ਆਪਾਂ 500 ਬੰਦੇ ਤੱਕ ਵਧੀਆ ਅਰੇਂਜਮੈਂਟ ਕਰ ਸਕਦੇ ਹਾਂ।
500 ਬੰਦੇ ਤੱਕ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ 500 ਬੰਦੇ ਤੱਕ ਵਧੀਆ ਅਰੇਂਜਮੈਂਟ ਹੋ ਜਾਂਦਾ ਬਾਈ।
ਹਾਂਜੀ ਹਾਂਜੀ। ਹਾਂ ਹਾਂ ਜੀ, ਵਧੀਆ ਜੀ, ਵਧੀਆ।
ਫਿਰ ਬਾਈ ਮੰਨ ਲਓ ਜਿਵੇਂ ਕਿਸੇ ਨੇ 100 ਦਾ 200 ਬੰਦੇ ਦਾ ਪ੍ਰੋਗਰਾਮ ਕਰਨਾ ਨਾ ਬਈ, ਤੇ ਉਹਦੇ ਵਿੱਚ ਅਗਲੇ ਨੂੰ ਆਪਦੀ ਮਠਿਆਈ ਲਿਆ ਕੇ ਇੱਥੇ ਤੁਹਾਨੂੰ ਦੇਣ ਦੇ ਵਿੱਚ ਜਾਂ ਤੁਸੀਂ ਆਪ ਹੀ ਅਰੇਂਜਮੈਂਟ ਕਰ ਦਿੰਦੇ ਹੋ ਕੁਛ ਨਾ ਕੁਛ?
ਜੀ। ਹਾਂ, ਅਸੀਂ ਤਾਂ ਆਪ ਵੀ ਕਰ ਦਿੰਦੇ ਹਾਂ, ਅਗਲਾ ਵੀ ਲਿਆ ਸਕਦਾ ਹੈ।
ਅੱਛਾ ਬਾਈ,
ਪਰ ਜਿਹੜਾ ਛੋਟਾ ਪ੍ਰੋਗਰਾਮ ਹੈ ਜੀ, ਕੋਈ 100 150 ਬੰਦੇ ਤੱਕ ਦਾ, ਉਹਨੂੰ ਸਾਡੇ ਤੋਂ ਸਾਰਾ ਕੰਮ ਕਰਾਉਣ 'ਚ ਫਾਇਦਾ ਰਹਿੰਦਾ, ਸਸਤਾ ਪੈਂਦਾ।
ਠੀਕ ਹੈ ਬਾਈ, ਫਾਇਦਾ ਰਹਿੰਦਾ ਹੈ, ਸਮਝ ਗਏ ਬਾਈ, ਕਿਉਂਕਿ ਘਰੇ ਮਟੀਰੀਅਲ ਕੁਛ ਖਰਾਬ ਹੀ ਹੋ ਜਾਂਦਾ ਹੈ ਨਾ, ਆਪਾਂ ਜ਼ਿਆਦਾ ਲਿਆਉਂਦੇ ਆ ਵੇਸਟ 'ਚ ਜਾਂਦਾ ਹੈ।
ਹਾਂਜੀ ਹਾਂਜੀ। ਹਾਂ, ਉਹ ਵੇਸਟ 'ਚ ਜਾਂਦਾ ਹੀ ਹੈ। ਹਾਂ ਹਾਂਜੀ।
ਤੇ ਇੱਥੋਂ ਤੁਸੀਂ ਪੂਰਾ ਪੂਰਾ ਲਿਆ ਕੇ ਤੇ ਵਧੀਆ ਸੰਤੁਸ਼ਟੀ ਕਰਾ ਕੇ ਅਗਲੇ ਦਾ ਅਰੇਂਜਮੈਂਟ ਵਧੀਆ ਕਰਕੇ ਅਗਲੇ ਦਾ ਪ੍ਰੋਗਰਾਮ ਵਧੀਆ ਕਰ ਦਿੰਦੇ ਮੰਨ ਲਓ
ਹਾਂਜੀ। ਹਾਂ, ਨਾ ਪੂਰਾ ਜੀ, ਪੂਰਾ ਐ ਨਹੀਂ ਹੈਗਾ ਵੀ ਕੋਈ ਚੀਜ਼ ਘੱਟ ਗਈ ਵੱਧ ਗਈ, ਐ ਨਹੀਂ ਹੈ। ਪੂਰਾ ਵਧੀਆ ਅਗਲੇ ਨੂੰ ਖੁੱਲ੍ਹਾ ਡੁੱਲਾ ਪ੍ਰੋਗਰਾਮ ਹੁੰਦਾ ਜੀ।
ਪ੍ਰੋਗਰਾਮ ਕਰਦੇ ਨੇ।
ਜੀ।
ਤੇ ਤੁਹਾਡੇ ਕੋਲ ਬਾਈ ਪਾਲ ਆਪਾਂ ਇੱਕ ਦੋ ਪ੍ਰੋਗਰਾਮ ਇਸ ਤਰ੍ਹਾਂ ਦੇ ਲਾਏ ਵੀ ਹੈ ਨਾ, ਵਧੀਆ ਸੋਹਣੇ ਲੱਗੇ ਨੇ।
ਜੀ।
ਤੇ ਤੁਸੀਂ ਇਹ ਵੀ ਗੱਲ ਹੈ ਵੀ ਪਿਆਰ ਸਤਿਕਾਰ ਨਾਲ ਪ੍ਰੋਗਰਾਮ ਕਰੇ ਨੇ, ਕਿਸੇ ਗੱਲ ਤੋਂ ਕੋਈ ਪੁਣਾ ਬਣੀ ਵੀ ਨਹੀਂ ਕਰੀ, ਜਿਹੜੀ ਗੱਲ ਕਰ ਲਈ ਉਹ ਤੇ ਪ੍ਰੋਪਰ ਆਪਦਾ ਸਾਰਾ ਕੰਮ ਕਰਕੇ ਸਾਨੂੰ ਦਿੱਤਾ।
ਜੀ ਜੀ। ਜੀ। ਹਾਂਜੀ, ਪੂਰੀ ਇਹੀ ਕੋਸ਼ਿਸ਼ ਹੁੰਦੀ ਹੈ।
ਬਾਈ ਨੂੰ ਸੰਤੁਸ਼ਟੀ ਮਿਲੀ ਹੈ। ਬਾਈ ਨਾਲ ਜਦੋਂ ਅਸੀਂ ਦੋ ਤਿੰਨ ਪ੍ਰੋਗਰਾਮ ਕਰੇ ਨਾ, ਬੜਾ ਵਧੀਆ ਸੋਹਣਾ ਲੱਗਿਆ। ਸੋਚਿਆ ਵੀ ਬੱਚਿਆਂ ਦੇ ਅੱਗੇ ਵਿਆਹ ਹੋਣਗੇ ਤਾਂ ਬਾਈ ਪਾਲ ਕੋਲੇ ਉਹ ਚੁੱਪ ਰੈਸਟੋਰੈਂਟ ਤੇ ਬਾਈ ਕੋਲੇ ਕਰਾਂਗੇ ਆ ਕੇ। ਬਾਈ ਤੁਹਾਡੇ ਕੋਲ 5-400 ਬੰਦੇ ਦਾ ਅਰੇਂਜਮੈਂਟ ਹੈਗਾ ਨਾ, ਕੋਈ ਸਮੱਸਿਆ ਵਾਲੀ ਗੱਲ ਤੇ ਤੁਹਾਡੇ ਕੋਲ ਮਿਸਤਰੀ ਵੀ ਬਾਈ ਬੜੇ ਟੌਪ ਦੇ ਨੇ ਨਾ, ਬੜੇ ਮਹਿੰਗੇ ਮਿਸਤਰੀ ਨੇ, ਕਿਉਂਕਿ ਤੁਹਾਡੇ ਕੋਲੇ ਕੁਆਲਿਟੀ ਦਾ ਕਰਕੇ ਏਰੀਆ ਦਾ ਪੂਰਾ ਕੰਮ ਪੈਂਦਾ ਹੈ, ਕੁਆਲਿਟੀ ਵਧੀਆ ਹੈ।
ਜੀ, ਕੋਈ ਦਿੱਕਤ ਨਹੀਂ ਹੈ ਜੀ। ਹਾਂ, ਸਾਡੇ ਕੋਲ, ਹਾਂ ਹਾਂਜੀ, ਨੇਪਾਲੀ ਮੁੰਡੇ ਜੀ ਸਾਰੇ। ਜੀ ਜੀ, ਬਿਲਕੁਲ। ਇਹ ਪੁਰਾਣੇ ਹੋ ਗਏ ਜੀ ਮੁੰਡੇ ਆਪਣੇ ਕੋਲ। ਹਾਂਜੀ
ਪੁਰਾਣੇ ਹੋ ਗਏ, ਸਮਝ ਗਏ ਬਾਈ, ਤੁਸੀਂ ਵੀ ਇਸ ਕੰਮ ਦੇ ਵਿੱਚ ਹੰਢ ਗਏ ਬਾਈ ਹਨਾ, ਹੰਢ ਗਏ ਨੇ।
ਜੀ ਜੀ ਜੀ।
ਬਾਈ ਪਾਲ ਨੇ ਕਿਹਾ ਵੀ ਸਾਡੇ ਕੋਲ ਮਿਸਤਰੀ ਬੜੇ ਟੌਪ ਦੇ ਨੇ ਜਿਹੜੇ ਕੰਮ ਕਰਦੇ ਨੇ ਸ਼ਾਮ ਨੂੰ, ਤੇ ਜਿੰਨੀ ਮਠਿਆਈ ਵਗੈਰਾ ਤਿਆਰ ਕਰਨਗੇ ਇਹ ਸਾਰੀ ਪੂਰੇ ਟੌਪ ਦੇ ਮਿਸਤਰੀਆਂ ਤੋਂ ਤਿਆਰ ਕਰਾ ਕੇ ਵਧੀਆ ਅਗਲੇ ਨੂੰ ਸੰਤੁਸ਼ਟੀ ਕਰਾ ਕੇ ਫਿਰ ਉਹ ਪ੍ਰੋਗਰਾਮ ਅੱਗੇ ਕਰਦੇ ਨੇ।
ਬਾਈ ਪਾਲ, ਤੁਸੀਂ ਮੰਨ ਲਓ 500 ਬੰਦੇ ਦਾ, 400 ਬੰਦੇ ਦਾ ਅਰੇਂਜਮੈਂਟ ਅਗਲੇ ਨੂੰ ਕਰਕੇ ਦੇ ਦਿੰਦੇ ਹੋ, ਹਨਾ?
ਜੀ।
ਤੇ ਕੁਛ ਆਪਣੇ ਕੋਲੇ ਹੈਗੀ ਅਰੇਂਜਮੈਂਟ ਅੰਦਰ ਬਾਈ, ਹਨਾ?
ਹਾਂ ਜੀ।
ਵੀ ਮੰਨ ਲਓ ਜਿਵੇਂ ਸਟੇਜ ਵਗੈਰਾ ਲੱਗੀ ਹੋਈ ਹੈ।
ਹਾਂ, ਇਨਡੋਰ ਆਊਟਡੋਰ ਦੋਨੋਂ ਹੋ ਜਾਂਦੇ ਜੀ।
ਹਾਂ, ਕੁਛ ਆਪਣੇ ਜਿਹੜੀ ਤੁਸੀਂ ਬਾਹਰ ਵਾਲਾ ਟੈਂਟ ਦਿਖਾਏ ਨੇ ਆਪਾਂ, ਹਨਾ, ਆਪਣੇ ਆਪਾਂ ਮਾਧਿਅਮ ਰਾਹੀਂ ਦਿਖਾਏ ਨੇ, ਉੱਥੇ ਫਿਰ ਬਾਈ ਤੁਸੀਂ ਕੁਰਸੀਆਂ ਵਗੈਰਾ ਕਿਵੇਂ ਕੁਛ ਲਾ ਕੇ ਸੈਟਿੰਗ ਕਰਦੇ ਹੋ ਉੱਥੇ ਸਾਰੀ, ਕਿ ਉੱਥੇ ਮਠਿਆਈ ਵਗੈਰਾ ਵੀ ਲੱਗ ਜਾਂਦੀ ਹੈ?
ਜੀ ਜੀ। ਉੱਥੇ ਹਾਂ, ਉਧਰ ਸਟਾਲ ਤੇ ਖਾਣਾ ਬਾਹਰ ਲੱਗ ਜਾਂਦਾ ਜੀ।
ਸਟਾਲਾਂ ਸਟੂਲਾਂ ਵਾਲੋਂ ਸਮਝਿਆ ਸਾਰੀਆਂ ਬਾਹਰ ਲਾ ਦਿੰਦੇ ਆਪਾਂ।
ਹਾਂ, ਬਾਹਰ ਲੱਗ ਜਾਂਦਾ ਅਤੇ ਉੱਥੇ ਜ਼ਿਆਦਾਤਰ ਗੋਲ ਟੇਬਲ ਲਾ ਦਈਦੇ ਹੈ, ਜਿਹੜਾ ਬੰਦਾ ਸ਼ੋਰ ਸ਼ਰਾਬਾ ਨਹੀਂ ਚੱਲਦਾ ਡੀਜੇ ਦਾ, ਉਹ ਆਰਾਮ ਨਾਲ ਬੈਠ ਕੇ ਫੈਮਿਲੀ ਨਾਲ ਗੱਲਾਂ ਬਾਤਾਂ।
ਠੀਕ ਹੈ ਬਾਈ, ਗੋਲ ਟੇਬਲ ਲੱਗ ਜਾਂਦੇ, ਸਮਝ ਗਏ। ਡੀਜੇ ਦਾ ਸਮਝ ਗਏ। ਹਾਂ, ਜਿਵੇਂ ਹੁਣ ਹਰੇਕ ਪੈਲਸ 'ਚ ਹੋ ਗਏ ਨੇ ਹਨਾ, ਵੀ ਅੰਦਰ ਪ੍ਰੋਗਰਾਮ ਕਹਿਣ ਦਾ ਲੋਕ ਘੱਟ ਬਹਿ ਕੇ ਖੁਸ਼ ਨੇ ਤੇ ਬਾਹਰ ਨੂੰ ਜਾ ਕੇ, ਕਿਉਂਕਿ ਖੁੱਲੇ ਓਪਨ ਦੇ ਵਿੱਚ ਬਾਹਰ ਥੋੜੀ ਬਾਹਰ ਨੂੰ ਜਾਣ ਲੱਗ ਜਾਂਦੀ ਹੈ, ਵਧੀਆ ਲੱਗਦਾ।
ਹਾਂ, ਹਾਂਜੀ ਹਾਂਜੀ। ਹਾਂ ਹਾਂ ਹਾਂਜੀ। ਇਕੱਠ 'ਚ ਫੰਕਸ਼ਨ 'ਤੇ ਅਗਲੇ ਨੇ ਕਰਨੀ ਹੈ ਤਾਂ ਗੱਲਾਂ ਬਾਤਾਂ ਹੀ ਹੁੰਦੀਆਂ ਜੀ, ਰਿਸ਼ਤੇਦਾਰ ਇਕੱਠੇ ਹੋਇਆ ਹੁੰਦਾ ਅਤੇ ਪਰ ਉਹ ਚਲੋ ਕੁਛ ਬੰਦੇ ਇੰਜੋਏ ਕਰਨਾ ਚਾਹੁੰਦੇ ਆ ਹੈਂ ਡੀਜੇ 'ਤੇ ਕੁਛ, ਹਾਂ ਉਹ ਕੁਛ।
ਹਾਂ ਹਾਂ ਹਾਂ, ਸਮਝ ਗਿਆ ਤੁਹਾਡੀ ਗੱਲ ਬਾਈ। ਹਾਂ, ਉਹ ਫਿਰ ਬੰਦੇ ਜਾ ਕੇ ਉਸ ਵੇਲੇ ਗੱਲ ਬਾਹਰ ਬਹਿ ਜਾਂਦੇ। ਬਾਹਰ ਵੀ ਬਾਈ ਕੋਲ ਵਧੀਆ ਅਰੇਂਜਮੈਂਟ ਲੱਗਿਆ, ਪੂਰਾ ਪੱਕਾ ਟੈਂਟ ਲੱਗਿਆ ਹੋਇਆ ਬਾਈ ਨੇ ਵਧੀਆ। ਜਦੋਂ ਕੋਈ ਪ੍ਰੋਗਰਾਮ ਹੁੰਦਾ ਤੁਹਾਨੂੰ ਆਪਾਂ ਅੱਗੇ ਚੈਨਲ ਤੇ ਦਿਖਾਵਾਂਗੇ ਵੀ ਜਦੋਂ ਬਾਈ ਕੋਲ ਪ੍ਰੋਗਰਾਮ ਹੁੰਦਾ ਪੂਰੀ ਡੈਕੋਰੇਸ਼ਨ ਕਰਕੇ ਤੁਹਾਨੂੰ ਐ ਪੂਰਾ ਜਮਾ ਵਧੀਆ ਬਣਾ ਕੇ ਜਿਹਦੇ ਬਣਿਆ ਹੋਇਆ ਤੁਹਾਨੂੰ ਚੈਨਲ ਤੇ ਆਪਣੇ ਤੇ ਪਾਵਾਂਗੇ ਜ਼ਰੂਰ। ਤੇ ਆਪਾਂ ਆਪਣੇ ਏਰੀਏ ਨੂੰ ਮੰਨ ਲਓ ਬਹਿਣੀਵਾਲ, ਪੇਰੋਂ ਤੇ ਲਵੇ ਹੈਗਾ ਜਗ੍ਹਾ ਜੀ ਵੱਡਾ ਪਿੰਡ, ਇਧਰ ਢਿੰਗੜ, ਸਾਰੇ ਪਿੰਡਾਂ ਨੂੰ ਲਵੇ ਲਵੇ ਸਾਰੇ ਏਰੀਏ ਨੂੰ ਬੇਨਤੀ ਆਪਣੇ ਚੈਨਲ ਰਾਹੀਂ ਕਰਾਂਗੇ ਵੀ ਬਾਈ ਪਾਲ ਕੋਲੇ ਆਓ ਤੇ ਪ੍ਰੋਗਰਾਮ ਕਰੋ। ਤੇ ਬਾਈ ਕਹਿੰਦਾ ਵੀ ਜਦੋਂ ਆਪਣੇ ਕੋਲ ਇੱਕ ਵਾਰੀ ਬੰਦਾ ਆ ਗਿਆ, ਆਪਾਂ ਇਹ ਗੱਲ ਨਹੀਂ ਹੈ ਵੀ ਯਾਰ ਆਪਣੇ ਸੰਤੁਸ਼ਟ ਕਰਕੇ ਹੀ ਬਾਈ ਭੇਜਦੇ ਆਪਾਂ, ਹਨਾ।
ਜੀ ਜੀ ਜੀ।
ਵੀ ਮੰਨ ਲਓ ਜੇ ਕੋਈ ਗੱਲ ਨਹੀਂ, ਕੋਈ ਇਧਰੋਂ ਉਧਰੋਂ ਹੁੰਦੀ ਹੈ ਤਾਂ ਆਪਾਂ ਅਗਲੇ ਦਾ ਫਾਇਦਾ ਵੀ ਕਰਦੇ ਹਾਂ ਜਿੰਨਾ ਕੁ ਆਪਣੇ ਸਾਰੇ ਹੁੰਦਾ, ਕਿਉਂਕਿ ਮੈਂ ਤੁਹਾਨੂੰ ਇੱਕ ਦੋ ਪ੍ਰੋਗਰਾਮਾਂ 'ਚ ਦੇਖਿਆ ਵੀ ਸਾਡਾ ਫਾਇਦਾ ਵੀ ਕਰਿਆ ਤੁਸੀਂ, ਵੀ ਤੁਸੀਂ ਬਾਈ ਇਹ ਕਹਿੰਦਾ ਵੀ ਅਸੀਂ ਫਾਇਦਾ ਵੀ ਕਰਦੇ ਹਾਂ ਤੇ ਵਧੀਆ ਅਗਲੇ ਨੂੰ ਕੁਆਲਿਟੀ ਵਾਲੀ ਵਧੀਆ ਟੌਪ ਦੀ ਚੀਜ਼ ਵੀ ਦਿੰਦੇ ਹਾਂ।
ਅਗਲੇ ਦਾ ਫਾਇਦਾ ਕਰਦੇ, ਸਹੀ ਗੱਲ ਹੈ ਜੀ।
ਆਪਾਂ ਫੇਰ ਬੇਨਤੀ ਕਰਾਂਗੇ ਵੀ ਜਿੰਨੇ ਲਵੇ ਏਰੀਏ ਦੇ ਪਿੰਡ ਨੇ ਸਾਰੇ ਬਾਈ ਪਾਲ ਕੋਲੇ ਆਓ ਤੇ ਛੋਟੇ ਪ੍ਰੋਗਰਾਮਾਂ 'ਚ ਵੱਡੇ ਪ੍ਰੋਗਰਾਮਾਂ 'ਚ ਵੱਧ ਤੋਂ ਵੱਧ ਫਾਇਦਾ ਬਾਈ ਪਾਲ ਦੇ ਰੈਸਟੋਰੈਂਟ ਦਾ ਉਠਾਓ। ਸਾਰਿਆਂ ਦਾ ਹੈ ਦਿਲੋਂ ਧੰਨਵਾਦ, ਜਿਉਂਦੇ ਵਸਦੇ ਰਹੋ। ਆਪਣੇ ਚੈਨਲ ਤੇ ਤੁਸੀਂ ਬੜਾ ਪਿਆਰ ਦੇ ਰਹੇ ਹੋ, ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।